ਸੰਸਾਰ ਭਰ ਵਿੱਚ ਵਸਦੇ ਖਾਲਸਾ ਪੰਥ ਅਤੇ ਸਿੱਖ ਭਾਈਚਾਰੇ ਦੇ ਨਾਲ ਨਾਲ ਸਿੱਖਾਂ ਦੇ ਸਹਿਯੋਗੀ ਭਾਈਚਾਰਿਆਂ ਦੇ ਸਭ ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ, ਮਾਵਾਂ, ਨੌਜਵਾਨਾਂ, ਬੱਚਿਆਂ ਸਾਰਿਆਂ ਨੂੰ ਦਰਜਾ ਬਦਰਜਾ ਸਤਿਕਾਰ, ਪਿਆਰ ਅਤੇ ਦੁਆ ਸਲਾਮ ਕਰਦਿਆਂ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਸੰਤਾਲੀ ਦੇ ਵਿੱਚ ਅਖੌਤੀ ਸਿੱਖ ਲੀਡਰਸ਼ਿਪ, ਅਖੌਤੀ ਸਿੱਖ ਨੇਤਾ ਦੁਬਿਧਾ ਦਾ ਸ਼ਿਕਾਰ ਸਨ। ਇਹ ਦੁਬਿਧਾ ਦੇ ਸ਼ਿਕਾਰ ਲੋਕ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਉੱਤੇ ਤੋਪਾਂ ਟੈਂਕਾਂ ਚੜ੍ਹਨ ਤੱਕ ਦੁਬਿਧਾ ਵਿੱਚ ਰਹੇ। ਇਸ ਘੱਲੂਘਾਰੇ ਤੋਂ ਬਾਅਦ ਫਿਰ ਦੂਜਾ ਘੱਲੂਘਾਰਾ, ਫਿਰ ਤੀਜਾ ਤੇ ਸਮੂਹ ਘੱਲੂਘਾਰਿਆਂ ਤੋਂ ਬਾਅਦ ਵੀ ਜੇ ਕੋਈ ਸਿੱਖ ਲੀਡਰ ਦਾਅਵਾ ਕਰਦਾ ਹੈ ਕਿ ਮੈਂ khalistan ਲਈ ਕੰਮ ਕਰਦਾ, ਪਰ ਉਹ ਕਿਸੇ ਨਾ ਕਿਸੇ ਦੁਬਿਧਾ ਦਾ ਸ਼ਿਕਾਰ ਵੀ ਹੈ। ਜਾਂ ਤਾਂ ਉਹ ਖੁਦ ਬੇਵਕੂਫ ਹੈ ਤੇ ਜਾਂ ਆਪਣੀ ਸੰਗਤ ਨੂੰ ਬੇਵਕੂਫ ਬਣਾ ਰਿਹਾ ਹੈ, ਜਾਂ ਉਹ ਬੇਈਮਾਨ ਹੈ ਤੇ ਜਾਂ ਉਹ ਅੱਧਾ ਇਮਾਨਦਾਰ ਹੈ। ਸਿੱਖਾਂ ਨੂੰ, ਸਿੱਖ ਕੌਮ ਨੂੰ ਅੱਧਾ ਕੁਝ ਨਹੀਂ ਚਾਹੀਦਾ, ਅੱਧੀ ਚੀਜ਼ ਹਮੇਸ਼ਾ ਦੁਬਿਧਾ ਹੀ ਹੁੰਦੀ ਹੈ। ਕਰਾਂ ਕਿ ਨਾ ਕਰਾਂ, ਇੱਧਰ ਜਾਵਾਂ ਕਿ ਉੱਧਰ ਜਾਵਾਂ, ਖੱਬੇ ਹੋਵਾਂ ਕਿ ਸੱਜੇ ਹੋਵਾਂ। ਮੈਂ punjab ਵਾਸੀਆਂ ਨੂੰ, ਮੈਂ punjab ਦੀ ਸੰਗਤ ਨੂੰ, ਮੈਂ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਨੂੰ ਇਹ ਸਵਾਲ ਕਰਦਾ, ਜਿਸ ਮਨੁੱਖ ਦਾ ਮੂੰਹ ਆਪਣੀ ਮੰਜ਼ਿਲ ਵੱਲ ਹੋਵੇ, ਆਪਣੇ ਘਰ ਵੱਲ ਹੋਵੇ, ਪਰ ਤੁਰ ਰਿਹਾ ਹੋਵੇ ਪਿਛਾਂਹ ਪੁੱਠੇ ਪੈਰੀ ਪਿਛਾਂਹ ਨੂੰ, ਪਹਿਲੀ ਗੱਲ ਕਿ ਉਹ ਡਿੱਗਾ ਕਿ ਹੁਣ ਡਿੱਗਾ, ਦੂਸਰਾ ਕਿ ਉਹ ਸਫ਼ਰ ਮੁਕਾ ਨਹੀਂ ਰਿਹਾ, ਉਹ ਸਾਡੀ ਕੌਮ ਦੇ ਸਫ਼ਰ ਨੂੰ ਵਧਾ ਰਿਹਾ ਹੈ। ਨਾਮ ਕਿਸੇ ਦਾ ਮੈਂ ਲੈਣਾ ਨਹੀਂ, ਤੁਸੀਂ ਆਪੇ ਸਮਝ ਜਾਣਾ, ਕਿਉਂਕਿ ਹੋ ਸਕਦਾ ਨਾਮ ਲੈਣ ਨਾਲ ਜੋ ਮੈਂ ਸੋਚ ਰਿਹਾ ਇਹ ਮੇਰੀ ਸੋਚ ਹੀ ਗਲਤ ਹੋਵੇ ਤੇ ਫਿਰ ਉਹ ਕਿਸੇ ਦਾ ਨੁਕਸਾਨ ਕਰਨਾ ਠੀਕ ਨਹੀਂ ਹੁੰਦਾ। ਤੁਸੀਂ ਇਹਨਾਂ ਲੀਡਰਾਂ ਦੇ ਖੇਮਿਆਂ ਦੇ ਵਿੱਚ ਛਾਣਾ ਲਾ ਕੇ ਆਪੇ ਹੀ ਦੇਖ ਲੈਣਾ ਕੌਣ ਕੀ ਕਰ ਰਿਹਾ ਹੈ, ਕੌਣ ਕੀ ਬੋਲ ਰਿਹਾ ਹੈ, ਕਿਹਦੇ ਐਕਸ਼ਨ ਕਿੱਧਰ ਨੂੰ ਜਾ ਰਹੇ ਨੇ। ਮੈਂ ਸ਼ਬਦਾਂ ਦੀ ਪੜਚੋਲ ਤੁਹਾਡੇ ਸਾਹਮਣੇ ਰੱਖ ਦੇਣੀ ਹੈ, ਫੈਸਲਾ ਤੁਸੀਂ ਕਰ ਲੈਣਾ ਜੀ। ਜਿਹੜਾ ਦੋਸਤ ਤੁਹਾਡੇ ਨਾਲ ਅੰਦਰੋਂ ਹਮਾਇਤੀ ਨਾ ਹੋਵੇ, ਪਰ ਗੱਲਬਾਤ ਵਿੱਚ ਉਹ ਤੁਹਾਨੂੰ ਆਪਣਾ ਦੋਸਤ ਹੋਣ ਦਾ ਭਰਮ ਛੁਡਾਵਾ ਦਿੰਦਾ ਰਹੇ ਕਿ ਮੈਂ ਤੇਰਾ ਬਸ ਤੇਰਾ ਹੀ ਹਾਂ, ਪਰ ਉਹ ਅੰਦਰੋਂ ਸਾਡਾ ਹਮਾਇਤੀ ਨਾ ਹੋਵੇ, ਉਸ ਨਾਲੋਂ ਹਜ਼ਾਰ ਦਰਜੇ ਚੰਗਾ ਉਹ ਦੁਸ਼ਮਣ ਹੈ ਜਿਹੜਾ ਸਪਸ਼ਟ ਤਾਂ ਹੈ ਕਿ ਮੈਂ ਤੇਰਾ ਦੁਸ਼ਮਣ ਹਾਂ। ਇੱਕ ਕਿਸੇ ਕੌਮ ਦਾ ਨੇਤਾ ਇਹ ਕਹੇ ਕਿ ਮੈਂ khalistan ਤੁਹਾਨੂੰ ਲੈ ਕੇ ਦੇਣਾ, ਮੈਂ ਕੌਮ ਦੀ ਆਜ਼ਾਦੀ ਦੀ ਗੱਲ ਕਰਦਾ, ਦੂਜੇ ਪਾਸੇ ਉਹ ਇਹ ਕਹਿ ਰਿਹਾ ਹੋਵੇ ਕਿ ਭਾਰਤ ਨੂੰ ਆਪਣੀਆਂ ਫੌਜਾਂ ਜਿਹੜੀਆਂ ਮਜ਼ਬੂਤ ਕਰਨੀਆਂ ਚਾਹੀਦੀਆਂ, ਹਵਾਈ ਫੌਜ ਤੇ ਸਮੁੰਦਰੀ ਫੌਜ ਨੂੰ ਪਾਕਿਸਤਾਨ ਨਾਲੋਂ ਵੀ ਵੱਧ ਮਜ਼ਬੂਤ ਬਣਾਉਣਾ ਚਾਹੀਦਾ। ਕੀ ਇਹ ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ ਦੀਆਂ ਵੰਸ਼ਾਂ ਸਾਡੇ ਗਲੋਂ ਲਹਿਣਗੀਆਂ ਕਿ ਨਹੀਂ ਲਹਿਣਗੀਆਂ? ਜੇ ਉਸ ਲੀਡਰ ਨੂੰ ਕੋਈ ਪੱਤਰਕਾਰ ਪੁੱਛਦਾ ਕਿ ਤੂੰ ਪਾਕਿਸਤਾਨ ਅਤੇ ਭਾਰਤ ਦੀ ਜੰਗ ਵਿੱਚ ਕਿਹਦਾ ਹਮਾਇਤੀ ਹੈ, ਉਸ ਦਾ ਅੱਗਿਓਂ ਜਵਾਬ ਹੋਵੇ ਮੈਂ ਨਹੀਂ ਕਿਸੇ ਦਾ ਹਮਾਇਤੀ ਹਮੂਤੀ। ਇਹ ਮੈਂ ਨਹੀਂ ਕਿਸੇ ਦਾ ਹਮਾਇਤੀ ਹਮੂਤੀ, ਕਿਸੇ ਦਾ ਵਿੱਚ ਕਿਹੜਾ ਮੁਲਕ ਆਉਂਦਾ ਹੈ? ਕੀ ਇਹ ਸ਼ਬਦ ਭੰਬਲ ਭੂਸਾ ਕ੍ਰੀਏਟ ਨਹੀਂ ਕਰਦੇ? ਜਿਹੜਾ ਲੀਡਰ ਸਪਸ਼ਟ ਨਹੀਂ ਹੈ ਉਸ ਤੋਂ ਕੋਈ ਉਮੀਦ ਰੱਖਣੀ, ਉਮੀਦ ਰੱਖਣ ਵਾਲਾ ਵੀ ਕਿਸੇ ਦੁਬਿਧਾ ਦਾ ਸ਼ਿਕਾਰ ਹੀ ਹੋ ਸਕਦਾ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਪਾਕਿਸਤਾਨ ਦੀ ਹਮਾਇਤ ਕਰੋ, ਮੈਂ ਤਾਂ ਇਹ ਸਵਾਲ ਪੁੱਛ ਰਿਹਾ ਵੀ ਕੀ ਹਮਾਇਤ ਉਹਨਾਂ ਦੀ ਕਰਨੀ ਚਾਹੀਦੀ ਹੈ ਜਿਹੜੇ ਟੈਂਕ ਚਾੜ੍ਹ ਕੇ ਦਰਬਾਰ ਸਾਹਿਬ ਨੂੰ ਮਲੀਆਮੇਟ ਕਰਦੇ ਹਨ, ਟੈਂਕਾਂ ਨਾਲ ਗੁਰਦੁਆਰੇ ਤਬਾਹ ਕਰਨ, ਭਾਰਤ ਦੇ ਦੂਸਰੇ ਰਾਜਾਂ ਵਿੱਚ ਹੁਣ ਤੱਕ ਅੱਠ ਦਸ ਗੁਰਦੁਆਰੇ ਢਾਹ ਦੇਣ, ਦੂਜੇ ਪਾਸੇ ਇੱਕ ਪਾਸੇ ਕਰਤਾਰਪੁਰ ਸਾਹਿਬ ਦੇ ਗੁਰਦੁਆਰੇ ਨੂੰ ਏਡੀ ਵੱਡੀ ਪੱਧਰ 'ਤੇ ਸ਼ਾਨੋ ਸ਼ੌਕਤ ਨਾਲ ਬਣਾਉਣਾ ਅਤੇ ਹੋਰ ਉਹਨਾਂ ਗੁਰਦੁਆਰਿਆਂ ਨੂੰ ਜਿਹੜੇ ਵੰਡ ਕਰਕੇ ਉੱਜੜ ਚੁੱਕੇ ਸਨ ਉਹਨਾਂ ਨੂੰ ਰੀਸਟੋਰੇਸ਼ਨ ਕਰਕੇ ਨਵੇਂ ਸਿਰਿਓਂ ਬਣਾਉਣਾ, ਕੀ ਇਹ ਦੋਵੇਂ ਧਿਰਾਂ ਸਾਡੇ ਵਾਸਤੇ ਇੱਕੋ ਜਿਹੀਆਂ ਹੀ ਨੇ? ਕੀ ਇਹ ਦੋਵੇਂ ਧਿਰਾਂ ਸਾਡੇ ਵਾਸਤੇ ਕਿਸੇ ਹੀ ਹੋ ਗਈਆਂ? ਮੇਰੀ ਸੱਚੇ ਦਿਲੋਂ ਆਪਣੇ ਗੁਰੂ ਸਾਹਿਬ ਅੱਗੇ ਅਰਦਾਸ ਹੈ ਕਿ ਹੇ ਸੱਚੇ ਪਾਤਸ਼ਾਹ, ਜਿਹੜਾ ਲੀਡਰ ਸਿੱਖ ਤੇਰੀ ਸਿੱਖ ਕੌਮ ਨੂੰ, ਤੇਰੇ ਖਾਲਸਾ ਪੰਥ ਨੂੰ ਭੰਬਲ ਭੂਸੇ ਵਿੱਚ ਪਾ ਕੇ ਰੋਟੀਆਂ ਸੇਕਦਾ ਹੈ, ਮੁੱਖ ਮੰਤਰੀ ਜਾਂ ਕਿਸੇ ਹੋਰ ਅਹੁਦਿਆਂ ਦੀ ਭੁੱਖ ਦੀ ਲਾਲਸਾ ਦੇ ਵਿੱਚ ਤੁਰਿਆ ਫਿਰਦਾ, ਇਹੋ ਜਿਹੀ ਦੀ ਮੁੱਖ ਮੰਤਰੀ ਬਣਨ ਦੀ ਜਾਂ ਕਿਸੇ ਅਹੁਦੇ ਤੇ ਪਹੁੰਚਣ ਦੀ ਲਾਲਸਾ ਕਦੇ ਪੂਰੀ ਨਾ ਹੋਵੇ। ਇਹ ਮੇਰੀ ਅੰਦਰੋਂ ਅੰਦਰੋਂ ਅਰਦਾਸ ਹੈ। ਸਿੱਖ ਕੌਮ ਦਾ ਅਜੋਕਾ ਸੰਘਰਸ਼ ਕਿਸੇ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਨਹੀਂ ਹੈ, ਨਾ ਹੀ ਦਿੱਲੀ ਸਰਕਾਰ ਕੋਲੋਂ ਕੋਈ ਪੈਕੇਜਾਂ ਦੀ ਮੰਗ ਹੈ, ਨਾ ਹੀ ਭਾਰਤ ਸਰਕਾਰ ਅੱਗੇ ਹੱਥ ਜੋੜ ਕੇ ਗੋਡਿਆਂ ਰਿਣੀ ਹੋ ਕੇ ਕੋਈ ਬੇਨਤੀਆਂ ਕਰਨ ਵਾਲੇ ਸਾਡੇ ਲੀਡਰ ਹੋ ਸਕਦੇ ਹਨ, ਤਾਂ ਨਾ ਅਸੀਂ ਉਹਨਾਂ ਨੂੰ ਲੀਡਰ ਮੰਨਦੇ ਹਾਂ। ਮੈਂ ਇਹ ਗੱਲਾਂ ਆਪਣੇ ਸਿੱਖ ਕੌਮ ਨਾਲ ਸੰਬੰਧਿਤ ਧਿਰਾਂ ਨੂੰ ਜਾਗਰੂਕ ਕਰਨ ਲਈ ਕਹਿ ਰਿਹਾ। ਹਰੇਕ ਪਾਲਤੂ ਕੁੱਤਾ ਵਾਢੂ ਨਹੀਂ ਹੁੰਦਾ, ਵੱਢਦਾ ਨਹੀਂ ਹੁੰਦਾ, ਪਰ ਜੇ ਤੁਸੀਂ ਤੁਹਾਡਾ ਕੋਈ ਪਾਲਿਆ ਹੋਇਆ ਇੱਦਾਂ ਦਾ ਜਾਨਵਰ ਚੋਰ ਨੂੰ ਰਾਤ ਵੇਲੇ ਭੌਂਕਣ ਜਾਂ ਵੱਢਣ ਦੀ ਥਾਂ ਪੂਛ ਹਿਲਾ ਕੇ ਉਸਦੇ ਪੈਰ ਚੱਟਣ ਲੱਗ ਜੇ, ਤੇ ਕੀ ਗੱਲ ਹੈ, ਤੁਹਾਡੇ ਘਰ ਦੇ ਵਿੱਚ ਚੋਰੀ ਰੁਕੂ ਕਿ ਨਹੀਂ? ਅਸੀਂ ਬੇੜੀ ਦੇ ਵਿੱਚ ਬਹਿ ਕੇ ਕਿਸੇ ਨੂੰ ਮਲਾਹ ਨਿਸ਼ਚਿਤ ਕਰ ਦਿੱਤਾ ਕਿ ਸਾਨੂੰ ਫਲਾਨੇ ਕਿਨਾਰੇ ਲਾ, ਅਤੇ ਜੇ ਉਹ ਮਲਾਹ ਹੀ ਤੂਫਾਨਾਂ ਨਾਲ ਦੋਸਤੀ ਪਾ ਕੇ ਬੈਠਾ ਹੋਵੇ, ਉਹੀ ਸਮੁੰਦਰੀ ਲਹਿਰਾਂ ਤੇ ਘੁੰਮਣ ਘੇਰੀਆਂ ਦੇ ਨਾਲ ਅੱਖ ਮਚੱਕਾ ਖੇਡ ਰਿਹਾ ਹੋਵੇ, ਉਸਨੇ ਪਾਰ ਕੀ ਲਾਉਣਾ, ਉਹ ਤਾਂ ਸਗੋਂ ਡੋਬੂਗਾ। ਇਹਨਾਂ ਅਕਾਲੀਆਂ, ਸ਼ਕਾਲੀਆਂ, ਆਪ ਕਾਂਗਰਸੀਆਂ, ਭਾਜਪਾਵਾਂ ਤੇ ਹੋਰ ਖੱਬੂਆਂ ਸੱਜੂਆਂ ਤੋਂ ਕੌਮ ਸਪਸ਼ਟ ਹੋ ਚੁੱਕੀ ਹੈ। ਵਧੀਆ ਗੱਲ ਹੈ ਕਿ ਤੁਹਾਡੇ ਤੋਂ ਵੀ ਸਪਸ਼ਟ ਹੋ ਜਾਵੇ। ਅਸੀਂ ਇਹ ਮੰਨ ਕੇ ਚੱਲੀਏ ਕਿ ਪੰਜਾਬ ਦੇ ਵਿੱਚ ਸਾਡੇ ਕੋਲ ਕੋਈ ਲੀਡਰਸ਼ਿਪ ਨਹੀਂ ਸਿਵਾਏ ਦਲ ਖਾਲਸਾ ਤੋਂ ਬਗੈਰ। ਦਲ ਖਾਲਸਾ ਵਾਲਿਆਂ ਦੀ ਸਪਸ਼ਟਤਾ ਨੂੰ ਸਲਾਮਾਂ ਨੇ। ਅਗਲਿਆਂ ਨੇ ਕਿਹਾ ਅਸੀਂ ਕੋਈ ਚੋਣ ਨਹੀਂ ਲੜਨੀ ਭਾਰਤੀ ਨਿਜ਼ਾਮ ਦੇ ਹੇਠਾਂ ਇਸ ਸੰਵਿਧਾਨ ਦੀ ਸਹੁੰ ਖਾ ਕੇ, ਜਿਹੜਾ ਸੰਵਿਧਾਨ ਸਾਡੀ ਰਾਖੀ ਦੀ ਜਾਮਨੀ ਨਹੀਂ ਭਰਦਾ, ਜਿਹੜਾ ਸੰਵਿਧਾਨ ਸਾਡੇ ਜਾਨ ਮਾਲ ਜਾਇਦਾਦ ਦੀ ਸੁਰੱਖਿਆ ਦਾ ਜਾਮਨ ਨਹੀਂ, ਜਿਹੜਾ ਸਾਡੇ ਪਾਣੀਆਂ ਦੀ ਲੁੱਟ ਨੂੰ ਜਾਇਜ਼ ਕਰਾਰ ਦਿੰਦਾ ਹੋਵੇ, ਜਿਹੜਾ ਸਾਨੂੰ ਕੌਮ ਨਹੀਂ ਮੰਨਦਾ, ਜਿਹੜਾ ਸਾਡੇ ਧਰਮ ਨੂੰ ਵੱਖਰਾ ਧਰਮ ਨਹੀਂ ਮੰਨਦਾ, ਉਹਨਾਂ ਦਲ ਖਾਲਸਾ ਵਾਲਿਆਂ ਦਾ ਕਹਿਣਾ ਕਿ ਅਸੀਂ ਇਹੋ ਜਿਹੇ ਸੰਵਿਧਾਨ ਦੀ ਸਹੁੰ ਕਦੇ ਵੀ ਨਹੀਂ ਖਾ ਸਕਦੇ। ਔਰ ਇਹ ਸੱਚ ਹੈ। ਇਹੋ ਸਪਸ਼ਟਤਾ ਹੀ ਕਿਸੇ ਜਿਉਂਦੇ ਜਾਗਦੀਆਂ ਕੌਮਾਂ ਦੇ ਜਿਉਂਦੇ ਜਾਗਦੇ ਲੀਡਰਾਂ ਦੇ ਵਿੱਚ ਹੁੰਦੀ ਹੈ। ਸਾਨੂੰ ਬਾਬਾ ਆਲਾ ਸਿੰਘ ਵਰਗੇ ਸਿੱਖ ਨਹੀਂ ਚਾਹੀਦੇ, ਇਹੋ ਜਿਹੇ ਲੀਡਰ ਨਹੀਂ ਚਾਹੀਦੇ ਜਿਹੜੇ ਅਬਦਾਲੀ ਵਰਗੇ ਦੁਸ਼ਮਣ ਨੂੰ, ਜੋ ਸਿੱਖਾਂ ਨੂੰ ਇੱਕ ਘੱਲੂਘਾਰੇ ਦੇ ਵਿੱਚ ਤੀਹ ਤੀਹ ਹਜ਼ਾਰ ਮੌਤ ਦੇ ਘਾਟ ਉਤਾਰ ਦੇਵੇ, ਅਤੇ ਉਹ ਬਾਬਾ ਆਲਾ ਸਿੰਘ ਰਾਤ ਦੇ ਹਨੇਰੇ ਦੇ ਵਿੱਚ ਉਸੀ ਫੌਜ ਨੂੰ ਅੰਨ ਪਾਣੀ ਤੇ ਦਾਣੇ ਦੀਆਂ ਸਪਲਾਈ ਕਰਕੇ ਪੈਸੇ ਕਮਾਉਣ ਲੱਗਾ ਹੋਵੇ, ਅਤੇ ਅਬਦਾਲੀ ਨੂੰ ਇਹ ਸਲਾਹਾਂ ਵੀ ਦੇਵੇ ਕਿ ਤੇਰੀਆਂ ਤੋਪਾਂ ਬਹੁਤ ਕਮਜ਼ੋਰ ਤੇ ਮਾੜੀਆਂ ਨੇ, ਜੇ ਤੂੰ ਸਿੱਖਾਂ ਨੂੰ ਮਾਰਨਾ ਨਾ ਤਾਂ ਵਧੀਆ ਤੋਪਾਂ ਲੈ ਕੇ ਆ। ਕੀ ਕਿਸੇ ਖਾਲਿਸਤਾਨੀ ਅਖਵਾਉਣ ਵਾਲਾ ਲੀਡਰ ਇਹ ਕਹੇ ਕਿ ਭਾਰਤ ਦੀਆਂ ਫੌਜਾਂ ਨੂੰ ਆਪਣੀ ਫੌਜ ਤਗੜੀ ਕਰਨੀ ਚਾਹੀਦੀ ਹੈ, ਇਹ ਬਾਬਾ ਆਲਾ ਸਿੰਘ ਦੇ ਨਾਲ ਰਲਦੀ ਮਿਲਦੀ ਕਹਾਣੀ ਨਹੀਂ? ਕੀ ਇਸ ਵਿਅਕਤੀ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਪਾਣੀ ਜਿਹੜੇ ਨੇ ਉਹ ਪਾਕਿਸਤਾਨ ਨੇ ਖੋਹੇ ਆ ਕਿ ਭਾਰਤ ਨੇ? ਸਿੱਖਾਂ ਦਾ ਕਤਲਾਮ ਭਾਰਤੀ ਫੌਜ ਨੇ ਕੀਤਾ ਕਿ ਪਾਕਿਸਤਾਨੀ ਫੌਜ ਨੇ? ਤੁਹਾਡੀਆਂ ਆਏ ਦਿਨ ਪੱਗਾਂ ਥਾਣਿਆਂ ਵਿੱਚ ਲਹਿੰਦੀਆਂ ਨੇ, ਕੀ ਕਦੇ ਪਾਕਿਸਤਾਨ ਨੇ ਵੀ ਉੱਧਰਲੇ ਸਿੱਖਾਂ ਦੀ ਥਾਣਿਆਂ ਵਿੱਚ ਲਿਜਾ ਕੇ ਪੱਗ ਲਾਹੀ ਹੈ? ਛੋਟੀਆਂ-ਮੋਟੀਆਂ ਘਟਨਾਵਾਂ ਹਰੇਕ ਥਾਂ ਹਰੇਕ ਫਿਰਕੇ ਵਿੱਚ ਹੋ ਜਾਂਦੀਆਂ, ਉਹ ਕੌਮੀ ਤੌਰ 'ਤੇ ਨਹੀਂ ਹੁੰਦੀਆਂ।
ਉਹ ਕਿਸੇ ਦੀ ਨਿੱਜੀ ਲੜਾਈ ਦਾ ਹਿੱਸਾ ਹੋ ਸਕਦੀਆਂ ਨੇ। ਚਾਲੀ ਸਾਲ ਲੰਘ ਗਏ ਨੇ, ਕੌਮ ਤੁਹਾਡੇ ਮੂੰਹ ਵੱਲ ਦੇਖ ਰਹੀ ਹੈ ਕਿ ਤੁਸੀਂ ਕੁਝ ਕਰੋਗੇ। ਕਦੇ ਉਹਨਾਂ ਸਿੱਖਾਂ ਨੂੰ ਵੀ ਪੁੱਛ ਕੇ ਦੇਖੋ ਜਿਹੜੇ ਬੱਚਿਆਂ ਵਾਂਗ ਸਵਾਲ ਕਰਦੇ ਨੇ, khalistan ਕਦੋਂ ਬਣੂਗਾ? ਕਈ ਵਿਚਾਰੇ ਟਿੱਪਣੀਆਂ 'ਚ ਇੱਦਾਂ ਵੀ ਕਹਿੰਦੇ ਨੇ, ਯਾਰ ਬਣੂਗਾ ਕਿ ਨਹੀਂ ਬਣੂਗਾ? ਇਹ ਕੌਮ ਦਾ ਅੰਦਰੂਨੀ ਦਰਦ ਹੈ। ਉਹ ਇਸ ਭਾਰਤ ਦੇ ਗੰਦੇ ਨਿਜ਼ਾਮ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਭਾਰਤ ਦੀਆਂ ਫੌਜਾਂ ਕਮਜ਼ੋਰ ਹੋ ਜਾਣ, ਇਹ ਭਾਰਤ ਕਮਜ਼ੋਰ ਹੋ ਕੇ ਡਿੱਗੇ। ਤੇ ਸਾਡਾ ਲੀਡਰ ਕਹਿ ਰਿਹਾ ਆਪਣੀਆਂ ਫੌਜਾਂ ਨੂੰ ਤਕੜਾ ਕਰੋ, ਵਾਹਗਾ ਬਾਰਡਰ ਖੋਲ੍ਹ ਦਿਓ। ਵਾਹਗਾ ਬਾਰਡਰ ਤੈਨੂੰ ਕੌਣ ਖੋਲ੍ਹ ਕੇ ਦਊਗਾ? ਸਿੱਖ ਤਾਂ ਵਾਹਗਾ ਬਾਗਰ ਬਾਰਡਰ ਨੂੰ ਉੱਦਾਂ ਹੀ ਖਤਮ ਕਰਨਾ ਚਾਹੁੰਦੇ ਨੇ। ਇਸ ਕੰਡਿਆਂ ਵਾਲੀ ਨਫ਼ਰਤੀ ਤਾਰ ਜਿਹਨੇ punjab ਨੂੰ ਦੋ ਹਿੱਸਿਆਂ 'ਚ ਵੰਡਿਆ, ਉਹਨੂੰ ਹਮੇਸ਼ਾ ਲਈ ਖਤਮ ਕਰਨਾ ਚਾਹੁੰਦੇ ਨੇ। ਭਾਈ ਰੱਬ ਦਾ ਵਾਸਤਾ ਹੈ ਤੇਰੇ ਅੱਗੇ, ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰ ਦੇ। ਅਸੀਂ ਬੇਵਕੂਫ ਨਹੀਂ ਹੈਗੇ, ਤੈਨੂੰ ਭੁਲੇਖਾ ਹੈ। ਮੈਂ ਆਪਣੇ ਕੰਨਾਂ ਨਾਲ ਇਹ ਵੀ ਇਹਦੇ ਮੂੰਹੋਂ ਸੁਣਿਆ ਸੀ ਕਿ ਅਸੀਂ ਦੀਪ ਸਿੱਧੂ ਦੇ ਕਤਲ ਦੀ ਅੰਤਰਰਾਸ਼ਟਰੀ ਜਾਂਚ ਕਰਾਵਾਂਗੇ। ਦੀਪ ਸਿੱਧੂ ਦਾ ਭਰਾ ਕਹਿੰਦਾ ਕਿ ਦੀਪ ਸਿੱਧੂ ਦੇ ਸ਼ਹੀਦ ਹੋ ਜਾਣ ਤੋਂ ਬਾਅਦ ਇਹ ਬੰਦਾ ਸਾਡੇ ਕਦੇ ਘਰ ਨਹੀਂ ਆਇਆ, ਇਸ ਨੇ ਕਦੇ ਫੋਨ ਨਹੀਂ ਕੀਤਾ, ਇਸ ਨੇ ਕਦੇ ਇਨਕੁਆਇਰੀ ਦੀ ਗੱਲ ਨਹੀਂ ਕੀਤੀ। ਇਹ ਦੀਪ ਸਿੱਧੂ ਦੇ ਛੋਟੇ ਭਰਾ ਦਾ ਕਹਿਣਾ ਹੈ, ਉਸ ਦੀ ਸਟੇਟਮੈਂਟ ਹੈ। ਸਿੱਖ ਕੌਮ ਨੂੰ ਤਾਂ ਸਪਸ਼ਟ ਹੋ ਜਾਣਾ ਚਾਹੀਦਾ ਹੈ ਅਤੇ ਸਪਸ਼ਟ ਬਹੁਤੇ ਹੋ ਵੀ ਚੁੱਕੇ ਹਨ ਕਿ ਸਾਡੀ ਲੜਾਈ ਨਾ ਤਾਂ ਹੁਣ ਪਾਣੀਆਂ ਦੇ ਮੰਗਦੀ ਹੈ, ਨਾ punjabi ਦੀ ਬੋਲੀ ਲਾਗੂ ਕਰਨ ਜਾਂ ਕੁਛ ਇੱਦਾਂ ਕਰਨ ਦੀ ਹੈ, ਨਾ ਸਿੱਖਾਂ ਦਾ ਕਤਲ ਕਰਨ ਵਾਲਿਆਂ ਨੂੰ ਫਾਹੇ ਲਾਉਣ ਦੀ ਕੋਈ ਸਾਡੀ ਮੰਗ ਹੈ। ਹੁਣ ਤਾਂ khalistan ਦੀ ਵੀ ਸਾਡੀ ਮੰਗ ਨਹੀਂ। ਇਸ ਵਾਸਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵੱਡੀਆਂ ਚਾਰਾਜੋਈਆਂ ਹੋ ਰਹੀਆਂ ਹਨ। ਲੈ ਹੀ ਲਵਾਂਗੇ, ਲੈ ਕੇ ਹੀ ਛੱਡਾਂਗੇ, ਕਿਉਂਕਿ ਸਾਡਾ ਹੱਕ ਹੈ, ਇਹ ਸਾਡੀ ਧਰਤੀ ਹੈ, ਇਹ ਸਾਡੀ ਜੰਮਣ ਭੋਇ ਹੈ। ਇਸ ਉੱਤੇ ਅਸੀਂ ਕਿਸੇ ਵੀ ਗੈਰ ਗਿੱਦੜ ਦੇ ਪੈਰ ਲੱਗਣ ਨਹੀਂ ਦਿਆਂਗੇ। ਗੁਰੂ ਸਾਹਿਬ ਨੇ ਜਦੋਂ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਸੀ, ਇਸ ਜ਼ਫਰਨਾਮੇ ਤੋਂ ਬਾਅਦ ਇੱਕ ਚਿੱਠੀ ਹੋਰ ਲਿਖੀ ਸੀ, ਉਸ ਦਾ ਮੈਨੂੰ ਨਾਮ ਭੁੱਲ ਗਿਆ ਉਹ ਕਿਹੜੀ ਸੀ। ਉਸ ਵਿੱਚ ਸਤਿਗੁਰਾਂ ਨੇ ਔਰੰਗਜ਼ੇਬ ਨੂੰ ਇਹ ਕਿਹਾ ਸੀ, ਮੈਂ ਇਹੋ ਜਿਹਾ ਖਾਲਸਾ ਪੈਦਾ ਕੀਤਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਤੇਰੇ ਪੈਰਾਂ ਹੇਠ ਅੱਗ ਵਿਛਾ ਦਿਆਂਗੇ, ਅੱਗ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਲਿਖਤ ਵਿੱਚ ਦਰਜ ਹੈ। ਜਦੋਂ ਕਿਸੇ ਦੇ ਪੈਰਾਂ ਹੇਠ ਅੱਗ ਵਿਛਾਈ ਜਾਂਦੀ ਹੈ ਨਾ, ਉਸ ਦਾ ਅਰਥ ਤੁਸੀਂ ਆਪੇ ਸਮਝ ਲਓ ਕੀ ਹੈ। ਨਾ ਉਹ ਬਹਿ ਸਕਦਾ, ਨਾ ਉਹ ਤੁਰ ਸਕਦਾ, ਨਾ ਭੱਜ ਸਕਦਾ, ਨਾ ਉਹ ਇੱਕ ਥਾਂ 'ਤੇ ਖੜਾ ਖੜੋਤਾ ਰਹਿ ਸਕਦਾ, ਨਾ ਉਹ ਸਾਹ ਲੈ ਸਕਦਾ, ਨਾ ਉਹ ਦੇਖ ਸਕਦਾ। ਫਿਰ ਅੱਗ ਕੀ ਵਰਤਾਓ ਕਰਦੀ ਹੈ ਉਹ ਸਾਨੂੰ ਸਾਰਿਆਂ ਨੂੰ ਪਤਾ ਹੈ। ਖਾਲਸਾ ਪੰਥ ਇਸ ਪਿਤਾ ਜੀ ਦੀ ਸਿਰਜਣਾ ਹੈ, ਜਿਸ ਦੀ ਅਗਵਾਈ ਕਰਨ ਲਈ ਤੁਸੀਂ ਲੀਡਰ ਵੱਡੇ ਹੋਣ ਦੇ ਦਾਅਵੇਦਾਰ ਹੋ। ਦਾਅਵਿਆਂ ਕਰਨ ਵਾਸਤੇ ਚੜ੍ਹਤ ਸਿੰਘ ਵਾਂਗੂ, ਕਪੂਰ ਸਿੰਘ ਵਾਂਗੂ, ਜੱਸਾ ਸਿੰਘ ਆਹਲੂਵਾਲੀਏ ਵਾਂਗੂ ਤਲਵਾਰਾਂ ਮਿਆਨਾਂ ਚੋਂ ਬਾਹਰ ਕੱਢ ਕੇ ਘੋੜੇ ਤੇ ਸਵਾਰ ਹੋ ਕੇ ਦੁਸ਼ਮਣ ਦੀ ਵੱਡੀ ਫੌਜ ਨੂੰ ਕੁਝ ਚੰਦ ਬੰਦਿਆਂ ਨਾਲ ਵੀ ਘੇਰਾ ਪਾਉਣ ਦੀ ਜੁਰਤ ਚਾਹੀਦੀ ਹੈ। ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੁੰਦੀ ਕਿ khalistan ਦੋਵਾਂ ਚੌਂ ਸਾਲਾਂ 'ਚ ਹੀ ਬਣ ਜੇ, ਅੱਛਿਆਂ ਮਹੀਨਿਆਂ ਨੂੰ ਜਾਂ ਅਗਲੇ ਸਾਲ ਹੀ ਬਣ ਜੇ, ਬਸ ਬਣ ਹੀ ਜਾਵੇ। ਇਹ ਕੋਈ ਕਾਹਲੇ ਪੈਣ ਵਾਲਾ ਮਸਲਾ ਨਹੀਂ ਹੁੰਦਾ। ਸਵਾਲ ਹੁੰਦਾ ਕਿ ਕੀ ਤੁਸੀਂ ਇਸ ਵਾਸਤੇ ਕੁਝ ਕਰ ਰਹੇ ਹੋ, ਕੀ ਤੁਸੀਂ ਇਸ ਵਾਸਤੇ ਬੋਲ ਰਹੇ ਹੋ, ਕੀ ਤੁਸੀਂ ਇਸ ਵਾਸਤੇ ਕੋਈ ਅਰਦਾਸ ਕਰ ਰਹੇ ਹੋ, ਕੀ ਤੁਹਾਡਾ ਕੋਈ ਛੋਟਾ ਮੋਟਾ ਯੋਗਦਾਨ ਹੈ ਕਿ ਤੁਸੀਂ ਆਪਣੀ ਗੱਲ ਨੂੰ ਅਗਾਂਹ ਲੋਕਾਂ ਤੱਕ ਪਹੁੰਚਾਓ। ਮੁੱਖ ਮਸਲਾ ਹੁੰਦਾ ਹੈ ਕਿ ਸੰਘਰਸ਼ ਵਿੱਚ ਖੜੋਤ ਨਹੀਂ ਆਉਣੀ ਚਾਹੀਦੀ ਤੇ ਇਹ ਚੱਲਣਾ ਚਾਹੀਦਾ ਤੇ ਰੋਜ਼ ਦਾ ਰੋਜ਼ ਉੱਪਰ ਵੱਲ ਨੂੰ ਵਧੇ, ਤੇ ਉਹ ਵਧ ਰਿਹਾ। ਮੇਰੀ ਅੱਜ ਦੀ ਗੱਲਬਾਤ ਦਾ ਮੁੱਖ ਵਿਸ਼ਾ ਇਹੋ ਜਿਹੇ ਲੀਡਰਾਂ ਨੂੰ ਐਕਸਪੋਜ਼ ਕਰਨਾ ਹੈ, ਨੰਗਿਆਂ ਕਰਨਾ ਹੈ। ਕੀ ਸਿੱਖ ਕੌਮ ਦੀ ਇੱਜ਼ਤ, ਆਬਰੂ, ਅਜ਼ਮਤ, ਅਤੇ ਸਿੱਖ ਕੌਮ ਦਾ ਸਾਰਾ ਜਲਾਲ ਤੁਹਾਡੇ ਵਰਗੇ ਰਾਜਨੀਤਿਕ ਲੀਡਰਾਂ ਦੀਆਂ ਕੁਰਸੀਆਂ ਖੜ੍ਹੀਆਂ ਕਰਨ ਵਾਸਤੇ ਹੈ, ਜਿਸ ਉੱਤੇ ਬਹਿ ਕੇ ਤੁਸੀਂ ਹਮਕੋ ਤੁਮਕੋ ਕਰੀ ਚਲੋ, ਲੋਕਾਂ ਨੂੰ ਦਬਕੇ ਮਾਰੀ ਚਲੋ, ਪਰੇ ਹੋਏ। ਕਹਿੰਦੇ ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਦੇ ਪਰੇਡ ਦੇ ਵੇਲੇ ਨਾ ਕੁਝ ਨਿਹੰਗ ਸਿੰਘ ਜਿਹੜੀ ਫੌਜ ਦੇ ਵਿੱਚ ਸਨ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਪੈਰਾਂ ਵਾਲੇ ਪਾਸੇ ਨੂੰ ਗੋਲੀ ਚਲਾਤੀ। ਮਹਾਰਾਜਾ ਰਣਜੀਤ ਸਿੰਘ ਨੂੰ ਅਜ਼ੀਜ਼ੁਦੀਨ ਵਰਗੇ ਜਿਹੜੇ ਸਿਆਣੇ ਮੰਤਰੀ ਸਨ, ਉਹਨਾਂ ਨੇ ਇੱਕ ਪਾਸੇ ਹੋ ਕੇ ਗੱਲ ਸਮਝਾਈ ਕਿ ਮਹਾਰਾਜਾ ਸਾਹਿਬ, ਕੋਈ ਸਖਤ ਐਕਸ਼ਨ ਲਓ ਇਹਨਾਂ ਦੇ ਖਿਲਾਫ, ਇਹ ਕੀ ਲੱਗੇ ਨੇ ਕਰਨ। ਮਹਾਰਾਜਾ ਰਣਜੀਤ ਸਿੰਘ ਨੇ ਅੱਗੇ ਹੱਥ ਜੋੜ ਲਏ, ਅੱਖਾਂ ਬੰਦ ਕਰਕੇ। ਪਤਾ ਅਜ਼ੀਜ਼ੁਦੀਨ ਨੂੰ ਕੀ ਕਿਹਾ ਸੀ? ਕਹਿੰਦਾ, ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਇਹਨਾਂ ਦੀ ਬਦੌਲਤ ਹੀ ਤਾਂ ਮੈਂ ਇਸ ਤਖਤ ਤੇ ਬੈਠਾ ਹਾਂ। ਜੇ ਮੈਂ ਇਹਨਾਂ ਨੂੰ ਵੀ ਦਬਕੇ ਮਾਰਨ ਲੱਗ ਗਿਆ, ਇਹਨਾਂ ਦੇ ਖਿਲਾਫ ਹੀ ਬੋਲਣ ਲੱਗ ਗਿਆ, ਤਾਂ ਮੇਰੀ ਤੇ ਕੁਰਸੀ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਇਹ ਹੁੰਦੀ ਹੈ ਲੀਡਰਾਂ ਦੀ ਨਿਸ਼ਾਨੀ। ਤੇ ਇਹੋ ਜਿਹੇ ਲੀਡਰਾਂ ਨਾਲ ਕੋਈ ਚਾਲੀ ਸਾਲ ਬੰਦਾ ਕੰਮ ਕਰਦਾ ਰਿਹਾ ਹੋਵੇ ਨਾ, ਤੇ ਉਸ ਨੂੰ ਵੀ ਦਬਕਾ ਮਾਰ ਕੇ ਬੇਇੱਜ਼ਤੀ ਕਰਨ ਲੱਗੇ ਇੱਕ ਸਕਿੰਟ ਲਾਉਂਦੇ ਨੇ। ਇਸੇ ਕਰਕੇ ਸਫਲ ਨਹੀਂ ਹੋਏ, ਇਸੇ ਕਰਕੇ ਬਾਰ-ਬਾਰ ਫੇਲ ਹੋ ਰਹੇ ਨੇ। ਇਹ ਖੁਦ ਵੀ ਨਹੀਂ ਚਾਹੁੰਦੇ ਕਿ ਅਸੀਂ ਸਫਲ ਹੋਈਏ। ਇਹਨਾਂ ਦਾ ਮਕਸਦ ਹੀ ਇੱਕੋ ਹੈ ਕਿ ਇਹਨਾਂ ਦੀ ਬੈਂਕ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਪੈਸੇ ਜਾਂਦੇ ਰਹਿਣ। ਮੇਰਾ ਨਿੱਜੀ ਸੁਭਾਅ ਹੈ, ਮੈਂ ਅੱਖਾਂ ਬੰਦ ਕਰਕੇ ਕਿਸੇ ਨੂੰ ਫੋਲੋ ਨਹੀਂ ਕਦੇ ਕਰਦਾ। ਮੇਰਾ ਰਿਸ਼ਤਿਆਂ ਦੇ ਵਿੱਚ ਵੀ ਇਹੋ ਹੀ ਸੁਭਾਅ ਹੈ। ਮੈਂ ਬੜੀ ਨੀਝ ਲਾ ਕੇ ਦੇਖਦਾ ਹੁੰਦਾ ਕੌਣ ਮੇਰਾ ਹੈ ਤੇ ਕੌਣ ਬੇਗਾਨਾ ਹੈ। ਮੇਰੇ ਅਤੇ ਬੇਗਾਨੇ ਦਾ ਆਧਾਰ ਮੇਰੇ ਵਾਸਤੇ ਕੋਈ ਸਗਾ ਹੋਣਾ ਜਾਂ ਖੂਨ ਦਾ ਰਿਸ਼ਤਾ ਹੋਣਾ ਬਿਲਕੁਲ ਨਹੀਂ ਹੈ। ਮੈਂ ਦੋ, ਤਿੰਨ, ਚਾਰ ਮੌਕੇ ਵੀ ਦੇ ਦਿੰਦਾ ਵੀ ਚਲੋ ਐਤਕੀ ਵੀ ਮਾਫ ਕਰ ਦਿਓ, ਹੁਣ ਵੀ ਮਾਫ ਕਰ ਦਿਓ, ਪਰ ਜਦ ਇੱਕ ਲਿਮਟ ਆ ਜਾਂਦੀ ਹੈ ਜਦੋਂ ਆਪਾਂ ਬਿਲਕੁਲ ਪਿੱਛੇ ਹਟ ਜਾਈਦਾ। ਪਰ ਨਿੱਕੀ ਜਿਹੀ ਗੱਲ ਦੇ ਉੱਤੇ ਮੈਂ ਪਿੱਛੇ ਕਦੇ ਨਹੀਂ ਹਟਦਾ। ਪਿੱਛੇ ਹਟਣ ਤੋਂ ਪਹਿਲਾਂ ਮੈਂ ਪੂਰੀ ਤਰ੍ਹਾਂ ਆਪਣੇ ਤੌਰ ਤੇ ਖੋਜ ਕਰਦਾ ਉਸ ਬੰਦੇ ਦੇ ਬਾਰੇ ਕਿ ਇਹ ਅਸਲ ਦੇ ਵਿੱਚ ਮੇਰੇ ਬਾਰੇ ਕੀ ਸੋਚਦਾ ਹੈ। ਨਤੀਜੇ ਉੱਤੇ ਪਹੁੰਚ ਕੇ ਉਹਦਾ ਸਿੱਟਾ ਕੱਢ ਕੇ, ਐਂ ਕਹਿੰਦੇ ਨੇ ਹੱਥਾਂ ਤੇ ਸਰ੍ਹੋਂ ਜਮਾ ਕੇ ਦੇਖ ਕੇ ਫੇਰ ਉਸ ਤੋਂ ਪਿੱਛੇ ਹਟੀਦਾ ਹੈ। ਸਾਡੀ ਕੌਮ ਨੂੰ ਆਪਣੇ ਕੌਮ ਦੇ ਲੀਡਰਾਂ ਵਾਸਤੇ ਵੀ ਇਸੇ ਤਰੀਕੇ ਨਾਲ ਸੋਚਣ ਦੀ ਜ਼ਰੂਰਤ ਹੈ। ਇਹ ਨਹੀਂ ਕੋਈ ਇੱਕ ਗਲਤੀ ਕੀਤੀ ਹੈ, ਦੋ ਕੀਤੀਆਂ, ਤਿੰਨ ਕੀਤੀਆਂ ਤੇ ਪਿੱਛੇ ਹਟ ਜਾਓ। ਗਲਤੀ ਮਨੁੱਖ ਹੀ ਕਰਦਾ, ਹੋ ਜਾਂਦੀ ਹੈ। ਜੇ ਗਲਤੀ ਹੋਈ ਹੈ ਤਾਂ ਉਹ ਲੀਡਰ ਉਸ ਗਲਤੀ ਪ੍ਰਤੀ ਕੌਮ ਨੂੰ ਸਪਸ਼ਟ ਕਰੇ, ਕੋਈ ਬਿਆਨ ਦੇ ਕੇ ਸਮਝਾਵੇ ਕਿ ਮੈਂ ਕਿਉਂ ਕਿਹਾ ਸੀ ਤੇ ਮੇਰੇ ਕਹਿਣ ਦਾ ਅਰਥ ਤੇ ਮਤਲਬ ਕੀ ਸੀ। ਪਰ ਜੇ ਉਹ ਲੀਡਰ ਚੁੱਪ ਕਰਕੇ ਗੁੱਛੀ ਜਿਹੀ ਮਾਰ ਛੱਡਦਾ ਤੇ ਇਸ ਦਾ ਮਤਲਬ ਕੋਈ ਦਾਲ 'ਚ ਕਾਲਾ ਹੈ ਨਹੀਂ, ਦਾਲ ਹੀ ਕਾਲੀ ਹੈ। ਆ ਜਾਂਦੇ ਜਾਂਦੇ ਬਾਦਲਾਂ ਦੀ ਵੀ ਗੱਲ ਕਰ ਲਈਏ। ਲੋੜ ਤਾਂ ਨਹੀਂ ਸੀ, ਪਰ ਫਿਰ ਵੀ ਕੁਝ ਸਿੱਖਣ ਵਾਲੀ ਗੱਲ ਹੈ। ਕੁਝ ਮਹੀਨੇ ਪਹਿਲਾਂ ਇਹੀ ਨੀਲੇ ਰੰਗ ਦਾ ਚੋਲਾ ਪਾ ਕੇ ਤੇ ਵੱਡੀ ਸਾਰੀ ਡਾਂਗ ਹੱਥ 'ਚ ਫੜ ਕੇ ਤੇ ਲੱਤ ਦੇ ਉੱਤੇ ਚਿੱਟਾ ਜਿਹਾ ਪਲਸਤਰ ਕਰਕੇ ਕੁਰਸੀ ਤੇ ਬਹਿ ਕੇ ਬੜਾ ਨਿਮਾਣਾ ਜਿਹਾ ਹੋ ਕੇ, ਭੋਲਾ ਜਿਹਾ ਬਣ ਕੇ ਦਰਬਾਰ ਸਾਹਿਬ ਦੇ ਬਾਹਰ ਇੰਜ ਬੈਠਾ ਸੀ ਜਿਵੇਂ ਕਿ ਬਹੁਤ ਹੀ ਨਿਮਾਣਾ ਸਿੱਖ ਹੋਵੇ। ਉਸ ਦੀਆਂ ਕਰਤੂਤਾਂ ਦਾ ਉਹ ਸਾਰਾ ਕੰਮ ਹੋਣ ਤੋਂ ਬਾਅਦ ਪਤਾ ਲੱਗ ਗਿਆ ਸੀ। ਹੁਣ ਨਵੀਂ ਕਰਤੂਤ, ਪਾਕਿਸਤਾਨ ਕਹਿੰਦਾ ਸਾਡਾ ਦੁਸ਼ਮਣ ਮੁਲਕ ਹੈ, ਮੋਦੀ ਵਰਗਾ ਕਹਿੰਦਾ ਲੀਡਰ ਹੀ ਕੋਈ ਹੈ ਨਹੀਂ। ਇਹ ਬੇਗੈਰਤ ਲੋਕ ਹੁਣ ਉਸ ਦੇ ਸਿਫਤਾਂ ਇਸ ਕਰਕੇ ਕਰਨ ਲੱਗਾ ਕਿ ਕਿਸ ਤਰ੍ਹਾਂ ਮਾੜਾ ਜਿਹਾ ਚੋਗਾ ਕੋਈ ਪੈ ਜਾਵੇ, ਪਰ ਉਹ ਹੁਣ ਪੈਣਾ ਨਹੀਂ। ਇਹ ਲੋਕ ਗੁਰੂ ਵੱਲੋਂ ਧੁਤਕਾਰੇ ਗਏ ਨੇ, ਨਾ ਇਹਨਾਂ ਨੂੰ ਅੱਗੇ ਤੇ ਨਾ ਪਿੱਛੇ, ਨਾ ਇਹਨਾਂ ਨੂੰ ਇਸ ਜਹਾਨ 'ਚ ਤੇ ਨਾ ਅਗਲੇ 'ਚ ਕਿਤੇ ਢੋਈ ਨਹੀਂ ਮਿਲਣੀ। ਸਿੱਖ ਕੌਮ ਨੂੰ ਵੀਹ ਸੌ ਸਤਾਈ ਵਰਗੀਆਂ ਚੋਣਾਂ ਦੇ ਉੱਤੇ ਹੁਣ ਧਿਆਨ ਦੇਣ ਦੀ ਲੋੜ ਨਹੀਂ ਹੈ। ਚੋਣਾਂ ਵੱਲੋਂ ਆਪਣਾ ਧਿਆਨ ਹਟਾ ਲਓ। ਜੇ ਹੁਣ ਤੁਹਾਡੇ ਕੋਲ ਸਮਾਂ ਹੈ, ਜੇ ਤੁਸੀਂ ਕੁਝ ਕਰਨਾ ਹੀ ਚਾਹੁੰਦੇ ਹੋ ਨਾ, ਤੇ ਸਿੱਖੀ ਦਾ ਪ੍ਰਚਾਰ ਕਰੋ, ਆਪਣੇ ਪਰਿਵਾਰ ਤੋਂ ਸ਼ੁਰੂ ਹੋ, ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਲਾਓ ਤੇ ਖੁਦ ਆਪ ਵੀ ਲੱਗੋ। ਸਿੱਖ ਇਤਿਹਾਸ ਜਿੱਥੋਂ ਸਹੀ ਮਿਲੇ, ਕਿਉਂਕਿ ਅੱਜ ਕੱਲ੍ਹ ਗਲਤ ਵੀ ਬਹੁਤ ਲਿਖਿਆ ਹੈ, ਉਹ ਲੈ ਕੇ ਪੜ੍ਹੋ। ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ, ਆਜ਼ਾਦ ਦੇਸ਼ khalistan ਵਾਸਤੇ ਅਰਦਾਸ ਕਰਿਆ ਕਰੋ। ਜ਼ਰੂਰੀ ਨਹੀਂ ਅਰਦਾਸ ਸਪੀਕਰ 'ਚ ਕਰਨੀ ਹੈ, ਗੁਰਦੁਆਰਾ ਸਾਹਿਬ ਜਾ ਕੇ ਨਾ ਅੱਖਾਂ ਬੰਦ ਕਰਕੇ ਜੋ ਕਹਿਣਾ ਗੁਰੂ ਸਾਹਿਬ ਨੂੰ ਆਪਣੇ ਸ਼ਬਦਾਂ 'ਚ ਕਹਿ ਦਿੱਤਾ, ਉਹ ਬਿਨਾਂ ਬੋਲਿਆਂ ਸਭ ਕੁਝ ਜਾਣਦਾ ਹੈ। ਇਹ ਵੀ ਜ਼ਰੂਰੀ ਨਹੀਂ ਕਿ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਨੀ ਹੈ। ਤੁਸੀਂ ਜਿੱਥੇ ਵੀ ਖੜ੍ਹ ਕੇ, ਬੇਸ਼ੱਕ ਤੁਸੀਂ ਪੈਲੀ 'ਚ ਹੀ ਖੜ੍ਹੇ ਹੋ, ਭਾਵੇਂ ਤੁਸੀਂ ਸੜਕ 'ਤੇ ਹੀ ਖੜ੍ਹੇ ਹੋ, ਜਿੱਥੇ ਵੀ ਤੁਹਾਡਾ ਮਨ ਧਿਆਨ ਦੇ ਵਿੱਚ ਰੁਕ ਕੇ ਗੁਰੂ ਦੀ ਯਾਦ ਦੇ ਵਿੱਚ ਸ਼ਰਧਾ 'ਚ ਜੁੜ ਕੇ ਬੋਲਣ ਲੱਗ ਪਿਆ ਨਾ, ਗੁਰੂ ਨੇ ਉੱਥੋਂ ਹੀ ਤੁਹਾਡੀ ਗੱਲ ਸੁਣ ਲੈਣੀ ਹੈ, ਉਹੀ ਤੁਹਾਡਾ ਗੁਰਦੁਆਰਾ ਹੈ। ਇਹ ਸਾਰਾ ਬ੍ਰਹਿਮੰਡ, ਇਹ ਸਾਰੀ ਧਰਤੀ ਹੀ ਗੁਰਦੁਆਰਾ ਹੈ। ਇਹ ਨੀਲੇ ਰੰਗ ਦਾ ਜਿਹੜਾ ਉੱਤੇ ਅਸਮਾਨ ਹੈ ਨਾ, ਇਹ ਚੰਦੋਆ ਹੈ ਸੱਚੇ ਪਾਤਸ਼ਾਹ ਜੀ ਦਾ ਬਹੁਤ ਵੱਡਾ। ਸਿਰਫ ਇੱਟਾਂ ਦੇ ਖੜ੍ਹੀਆਂ ਕੀਤੀਆਂ ਹੋਈਆਂ ਇਮਾਰਤਾਂ ਹੀ ਗੁਰਦੁਆਰੇ ਨਹੀਂ, ਉਸ ਕਰਕੇ ਗੁਰਦੁਆਰੇ ਨੇ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਜਿਹੜਾ ਨਿਰਗੁਣ ਸਰੂਪ ਹੈ, ਸਾਰੇ ਪੂਰੇ ਬ੍ਰਹਿਮੰਡ ਦੇ ਵਿੱਚ ਰਮਿਆ ਹੋਇਆ ਹੈ। ਉਹ ਹਰ ਥਾਂ ਮੌਜੂਦ ਹੈ, ਹਰ ਥਾਂ ਸਾਡੀ ਗੱਲ ਸੁਣਦਾ ਹੈ, ਹਰ ਵਕਤ ਸਾਡੀ ਰੱਖਿਆ ਕਰਦਾ ਹੈ। ਉਹਦੇ ਲਈ ਸਾਨੂੰ ਕਹਿਣ ਦੀ ਨਹੀਂ ਲੋੜ ਹੈਗੀ ਹਮਰੀ ਕਰੋ ਹੱਥ ਦੇ ਰੱਛਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਤਾ ਕੀ ਕਹਿੰਦੇ ਨੇ? ਉਹ ਕਹਿੰਦੇ ਨੇ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਮੋਹਰ ਲਾ ਦਿੱਤੀ ਹੈ ਕਿ ਮੈਨੂੰ ਅਰਦਾਸ ਕਰਨ ਦੀ ਲੋੜ ਨਹੀਂ ਕਿ ਮੇਰੀ ਰੱਖਿਆ ਕਰ। ਸਤਿਗੁਰੂ ਕਹਿ ਰਹੇ ਨੇ ਕਿ ਤੂੰ ਤਾਂ ਮੇਰੀ ਰੱਖਿਆ ਕਰਨ ਲੱਗਾ ਹੈ, ਸੋ ਇਸ ਕਰਕੇ ਮੈਨੂੰ ਕਾਹਦਾ ਡਰ ਹੈ। ਇਸ ਗੁਰਬਾਣੀ ਦੇ ਸਿਧਾਂਤਾਂ ਨੂੰ ਸਮਝਿਆ ਕਰੋ, ਹੌਲੀ ਹੌਲੀ ਤੁਹਾਨੂੰ ਸਾਰੀ ਗੱਲ ਦੀ ਸਮਝ ਪੈ ਜਾਏਗੀ। ਗੁਰਬਾਣੀ ਦਾ ਇਹ ਬਚਨ ਹੈ, ਨਾ ਇੱਕ ਸਵਾਸ ਵਧਣਾ, ਨਾ ਇੱਕ ਸਵਾਸ ਘਟਣਾ, ਜਿੰਨੀ ਲਿਖੀ ਹੈ ਕਰਮ ਅਨੁਸਾਰ ਭੋਗਣੀ ਹੈ, ਤੇ ਜੋ ਜਿੰਨੀ ਲਿਖੀ ਉਨੀ ਭੋਗਣੀ ਹੈ, ਤੇ ਫਿਰ ਰੱਖਿਆ ਕਾਹਦੇ ਲਈ ਮੰਗਣੀ ਹੈ ਕਿ ਹਮਰੀ ਕਰੋ ਹੱਥ ਰੱਛਿਆ। ਕੀ ਇਹ ਅਕਾਲ ਪੁਰਖ ਸਾਹਿਬ ਕਿਤੇ ਸੌਂ ਗਏ ਨੇ ਵੀ ਮਤਲਬ ਉਹਨਾਂ ਦੀ ਸਿਕਿਉਰਿਟੀ ਜਿਹੜੀ ਸੁੱਤੀ ਪਈ ਹੈ ਵੀ ਉਹ ਕਿਤੇ ਉਹਨਾਂ ਨੂੰ ਚੇਤਾ ਭੁੱਲ ਗਿਆ ਵੀ ਤੇ ਸਿੱਖ ਦੀ ਰੱਖਿਆ ਵੀ ਕਰਨੀ ਹੈ। ਮੈਂ ਇਹ ਗੱਲ ਤਾਂ ਕਹਿ ਰਿਹਾ ਕਿ ਜਦੋਂ ਆਪਾਂ ਕਹਿੰਦੇ ਹਾਂ ਨਾ ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਪੜ੍ਹਨ ਦਾ ਮਤਲਬ ਹੈ ਕਿ ਗੁਰਬਾਣੀ ਦੀ ਵਿਆਖਿਆ ਤੇ ਉਹਦੇ ਸਿਧਾਂਤਾਂ ਨੂੰ ਸਮਝੋ, ਗੁਰਬਾਣੀ ਕਹਿ ਕੀ ਰਹੀ ਹੈ। ਇਹ ਨਹੀਂ ਕਦੇ ਹੁੰਦਾ ਹੈ ਕਿ ਗੁਰੂ ਨਾਨਕ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ, ਗੁਰੂ ਅਰਜਨ ਸਾਹਿਬ ਉਹਦੇ ਉਲਟ ਕਹਿਣਗੇ। ਜੋ ਗੱਲ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਹਿਤੀ ਹੈ, ਉਹਦੇ ਖਿਲਾਫ ਗੁਰੂ ਗੋਬਿੰਦ ਸਿੰਘ ਜੀ ਕਹਿ ਦੇਣਗੇ। ਇੱਦਾਂ ਨਹੀਂ ਹੋਣਾ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸੇ ਗੁਰੂ ਇੱਕੋ ਹੀ ਜੋਤ ਨੇ, ਇੱਕੋ ਹੀ ਆਤਮਾ ਜੋ ਸਰੀਰ ਬਦਲ ਬਦਲ ਕੇ ਖਾਲਸਾ ਪੰਥ ਦੀ ਸਿਰਜਣਾ ਨੂੰ ਮੁਕੰਮਲ ਕਰਕੇ ਵਾਪਸ ਸੱਚਖੰਡ ਨੂੰ ਪਰਤ ਗਈ। ਆਪਣੇ ਅਸਲ ਅਤੇ ਨਕਲ ਲੀਡਰਾਂ ਦੀ ਪਹਿਚਾਣ ਕਰੀਏ, ਗੁਰਬਾਣੀ ਦੇ ਅਰਥਾਂ ਨੂੰ ਸਮਝੀਏ, ਗੁਰਬਾਣੀ ਦੇ ਅਰਥਾਂ ਮੁਤਾਬਕ ਹੀ ਜਿਹੜਾ ਇਤਿਹਾਸ ਹੈ ਉਸ ਦੀ ਵੀ ਪਰਖ ਕਰੀਏ ਕਿ ਕੀ ਇਹ ਗੁਰਬਾਣੀ ਦੇ ਸਿਧਾਂਤ ਉੱਤੇ ਖਰਾ ਉਤਰਦਾ ਹੈ। ਜਿਹੜੀ ਇਤਿਹਾਸਕ ਗਾਥਾ ਗੁਰਬਾਣੀ ਦੇ ਸਿਧਾਂਤ ਉੱਤੇ ਪੂਰੀ ਨਹੀਂ ਉਤਰਦੀ, ਸਮਝ ਲਓ ਕਿ ਇਹ ਝੂਠ ਹੈ, ਇਹਦੇ ਵਿੱਚ ਰਲਾ ਹੈ। ਦੂਸਰਿਆਂ ਨੂੰ ਨਾ ਪੁੱਛੋ ਅਸੀਂ ਕੀ ਪੜ੍ਹੀਏ ਤੇ ਕੀ ਨਾ ਪੜ੍ਹੀਏ, ਖੁਦ ਖੋਜ ਕਰੋ, ਤਰੀਕਾ ਤੁਹਾਨੂੰ ਦੱਸ ਦਿੱਤਾ ਹੈ। ਸਾਡਾ ਗੁਰੂ, ਸਿੱਖਾਂ ਦਾ ਗੁਰੂ ਸਿਰਫ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹਨ। ਫਿਰ ਜਿਹੜਾ ਗੁਰੂ ਹੈ ਨਾ, ਉਸੇ ਨੂੰ ਪੜ੍ਹੀਏ ਤੇ ਉਸੇ ਨੂੰ ਸੁਣੀਏ, ਉਸੇ ਤੋਂ ਹੁਕਮ ਲਈਏ, ਉਸੇ ਕੋਲ ਉਸ ਦੇ ਅਰਥ ਸਮਝੀਏ। ਇਸੇ ਤਰੀਕੇ khalistan ਨਾਲ ਸੰਬੰਧਿਤ ਸਾਡਾ ਕਿਹੜਾ ਲੀਡਰ ਜਾਅਲੀ ਹੈ, ਕਿਹੜਾ ਲੀਡਰ ਸਾਡਾ ਸਹੀ ਤੇ ਖਰਾ ਹੈ, ਉਸ ਨੂੰ ਵੀ ਅਸੀਂ ਗੁਰਬਾਣੀ ਸਿਧਾਂਤ ਦੇ ਉੱਤੇ ਪਰਖਣਾ ਹੈ। ਉਸ ਨੂੰ ਅਸੀਂ ਰਾਜਨੀਤਿਕ ਕਸਵੱਟੀ ਉੱਤੇ ਪਰਖਣਾ ਹੈ। ਰਾਜਨੀਤੀ ਦਾ ਇੱਕ ਸਿਧਾਂਤ ਹੈ, ਦੋਸਤ ਦਾ ਦੋਸਤ ਸਾਡਾ ਦੋਸਤ, ਦੋਸਤ ਦਾ ਦੁਸ਼ਮਣ ਸਾਡਾ ਦੁਸ਼ਮਣ, ਦੁਸ਼ਮਣ ਦਾ ਦੋਸਤ ਸਾਡਾ ਦੋਸਤ। ਹੁਣ ਜਿਹੜੇ ਪਾਕਿਸਤਾਨ ਨੂੰ ਦੁਸ਼ਮਣ ਦੇਸ਼ ਕਹਿ ਰਹੇ ਨੇ ਤੇ ਜਿਹੜੇ ਹੁਣ ਇਹ ਕਹਿ ਰਹੇ ਨੇ ਕਿ ਭਾਰਤ ਆਪਣੀਆਂ ਫੌਜਾਂ ਤਗੜੀਆਂ ਕਰੇ, ਇਹ ਰਾਜਨੀਤਿਕ ਕਸਵੱਟੀ ਤੇ ਸਿਧਾਂਤ ਉੱਤੇ ਤੁਸੀਂ ਆਪੇ ਲਾ ਕੇ ਇਹਨਾਂ ਲੋਕਾਂ ਨੂੰ ਇਹਨਾਂ ਨਾਲ ਕੀ ਵਿਵਹਾਰ ਕਰਨਾ ਹੈ, ਇਸ ਦਾ ਫੈਸਲਾ ਤੁਸੀਂ ਖੁਦ ਕਰੋ, ਮੇਰੇ ਆਖੇ ਲੱਗਣ ਦੀ ਲੋੜ ਨਹੀਂ। ਖੁਦ ਇਸ ਕਸਵੱਟੀ ਉੱਤੇ ਲਾ ਕੇ ਘਸਾ ਕੇ ਇਹਨਾਂ ਨੂੰ ਪਰਖੋ, ਸਮਝੋ, ਫੈਸਲਾ ਕਰੋ, ਖੁਦ ਦੁਬਿਧਾ ਵਿੱਚੋਂ ਬਾਹਰ ਨਿਕਲ ਕੇ ਸਪਸ਼ਟ ਹੋ ਜਾਓ। ਸਿੱਖਾਂ ਦੀ ਇੱਕੋ ਇੱਕ ਮੰਜ਼ਿਲ ਹੈ, ਇੱਕੋ ਇੱਕ ਲੋੜ ਹੈ, ਸਾਰਿਆਂ ਮਸਲਿਆਂ ਦਾ ਇੱਕੋ ਇੱਕ ਹੱਲ ਹੈ, ਉਹ ਹੈ khalistan। ਇਸ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੋਣਾ, ਇਸ ਤੋਂ ਬਿਨਾਂ ਸਾਡੀ ਹੋਂਦ ਨਹੀਂ ਬਚਣੀ, ਇਸ ਤੋਂ ਬਗੈਰ ਕੌਮ ਦੀ ਡਿਗਨਿਟੀ, ਕੌਮ ਦਾ ਜਲਾਲ ਜਿਹੜਾ ਹੈ ਉਹ ਸਥਿਰ ਨਹੀਂ ਰਹਿ ਸਕਣਾ। ਇਸ ਤੋਂ ਬਗੈਰ punjab ਦੇ ਪਾਣੀ ਨਹੀਂ ਅਸੀਂ ਵਾਪਸ ਲੈ ਸਕਣਾ, ਇਸ ਤੋਂ ਬਗੈਰ ਅਸੀਂ ਆਪਣੀ punjabi ਬੋਲੀ ਦਾ ਵਿਕਾਸ ਨਹੀਂ ਕਰ ਸਕਣਾ ਤੇ ਇਸ ਨੂੰ ਦਫ਼ਤਰਾਂ ਦੇ ਵਿੱਚ ਸਰਕਾਰੀ ਭਾਸ਼ਾ ਅਸੀਂ ਐਲਾਨ ਨਹੀਂ ਸਕਣਾ। ਇਸ ਤੋਂ ਬਗੈਰ ਅਸੀਂ ਆਪਣੇ ਨੌਜਵਾਨਾਂ ਨੂੰ ਝੂਠੇ ਮੁਕਾਬਲਿਆਂ ਵਿੱਚ ਮਰਨ ਤੋਂ ਬਚਾ ਨਹੀਂ ਸਕਣਾ। ਇਸ ਰਾਜ ਤੋਂ ਬਗੈਰ ਆਪਣੀਆਂ ਮਾਵਾਂ, ਭੈਣਾਂ, ਧੀਆਂ ਦੀ ਪੱਤ ਜਿਹੜੀ ਲੁੱਟੀ ਦੀ ਹੈ ਤੇ ਬਜ਼ੁਰਗਾਂ ਦੀਆਂ, ਬਾਪੂਆਂ ਦੀਆਂ ਪੱਗਾਂ ਪੈਰਾਂ 'ਚ ਰੁਲਦੀਆਂ, ਉਹਨਾਂ ਤੋਂ ਅਸੀਂ ਆਪਣਾ ਬਚਾਅ ਨਹੀਂ ਕਰ ਸਕਣਾ। ਇਸੇ ਲਈ ਕਿਸੇ ਨੇ ਸੰਖੇਪ ਰੂਪ ਵਿੱਚ ਕਹਿ ਦਿੱਤਾ, ਸਾਰੇ ਮਸਲਿਆਂ ਦਾ ਇੱਕੋ ਹੱਲ khalistan। Waheguru ji ਕਿਰਪਾ ਕਰਨ, ਤੁਸੀਂ ਜਿੱਥੇ ਰਹੋ ਖੁਸ਼ ਅਤੇ ਆਬਾਦ ਰਹੋ ਅਤੇ ਚੜ੍ਹਦੀਆਂ ਕਲਾ ਵਿੱਚ ਰਹੋ। subscribe ਵੀ ਕਰੋ, ਆਪਣੇ ਦੋਸਤਾਂ, ਮਿੱਤਰਾਂ, ਭੈਣਾਂ, ਰਿਸ਼ਤੇਦਾਰਾਂ, ਸੰਗੀ ਬੇਲੀਆਂ, ਸਾਥੀਆਂ, ਜਿਨ੍ਹਾਂ ਨੂੰ ਵੀ ਤੁਸੀਂ ਜਾਣਦੇ ਹੋ, ਆਪਣੇ ਆਲੇ ਦੁਆਲੇ, ਆਪਣੇ ਚੁਗਿਰਦੇ ਵਿੱਚ ਜਿੱਥੇ ਜਿੱਥੇ ਵੀ ਤੁਹਾਡੀ ਸਾਂਝ ਹੈ, ਉੱਥੇ ਉੱਥੇ ਸਾਰਿਆਂ ਨੂੰ subscribe ਕਰਨ ਲਈ, ਉਹਨਾਂ ਨਾਲ ਇਹਨਾਂ ਵਿਚਾਰਾਂ ਨੂੰ ਸ਼ੇਅਰ ਕਰਨ ਲਈ ਯਤਨ ਕਰਿਆ ਕਰੋ। ਇਹ ਵੀ ਇੱਕ ਸੇਵਾ ਹੈ, ਇਹ ਵੀ ਆਜ਼ਾਦੀ ਵਾਸਤੇ ਕੋਈ ਨਾ ਕੋਈ ਇੱਕ ਹਿੱਸਾ ਹੈ, ਇਹ ਵੀ ਇੱਕ ਯੋਗਦਾਨ ਹੈ। ਸਮੁੰਦਰ ਦੇ ਵਿੱਚ ਇੱਕ ਇੱਕ ਬੂੰਦ ਕੀਮਤੀ ਹੈ, ਇੱਕ ਇੱਕ ਬੂੰਦਾਂ ਦਾ ਸਮੂਹ ਹੀ ਸਮੁੰਦਰ ਬਣਦਾ ਹੈ। ਇਸੇ ਯੋਗਦਾਨ ਸਦਕਾ ਹੀ ਇਹ ਵਿਚਾਰ ਪ੍ਰਸਾਰ ਅਤੇ ਇਹਨਾਂ ਗੱਲਾਂ ਦਾ ਫੈਲਾਓ ਅਗਾਂਹ ਹੋਣਾ ਹੈ। ਇਹਨਾਂ ਹੀ ਵਿਚਾਰਾਂ ਨਾਲ ਸਮਾਪਤੀ ਕਰਦਾ ਹੈ, ਆਪ ਜੀ ਤੋਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।